ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ। 2019 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਨਾਲ ਦੋਸਤੀ ਦੇ ਨਾਲ ਨਾਲ, ਮਤਲਬ ਨਾਲ ਫਰੈਂਡ ਸੀ, ਨਾਲ ਦੋਸਤ ਸੀ ਮੇਰੇ, ਪਾਕਿਸਤਾਨੀ ਮੁੰਡੇ ਸੀ ਨਾਲ। ਕਤਲ ਹੋ ਗਿਆ। ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ। 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ, ਅਸੀਂ ਜੇਲ੍ਹ 'ਚ ਫੜੇ ਗਏ। ਤੇ ਮਤਲਬ ਸਾਨੂੰ ਮਤਲਬ ਉਮੀਦ ਨਹੀਂ ਸੀ ਯਾਨੀ ਕਿ ਮਤਲਬ ਯਾਨੀ ਇੱਦਾਂ ਅਸੀਂ ਮਤਲਬ ਬਾਹਰ ਆਵਾਂਗੇ। ਉੱਥੋਂ ਦਾ ਕਾਨੂੰਨ ਇੱਦਾਂ ਦਾ, ਜੇਲ੍ਹ ਹੋਣ ਤੋਂ ਬਾਅਦ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਵੱਲੋਂ। ਤੇ ਮਤਲਬ ਯਾਨੀ ਫਿਰ ਪਿੱਛੇ ਅਸੀਂ ਘਰਦਿਆਂ ਨਾਲ ਕਨੈਕਟ ਕੀਤਾ, ਘਰਦਿਆਂ ਨੇ ਫਿਰ ਯਾਨੀ ਪਤਾ ਸੀ ਓਬਰਾਏ ਸਰ ਹੋਣਾਂ ਦਾ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਉਹਨਾਂ ਨੇ, ਮਤਲਬ ਭੱਜ ਨੱਠ ਕੇ, ਬਲੱਡ ਮਨੀ ਦੇ ਕੇ, ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮੈਨੂੰ ਯਾਨੀ ਰਿਹਾਈ ਮਿਲੀ ਹੈ। ਮੈਂ ਪਹਿਲੇ 2014 ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ। ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ 2019 ਦੇ ਵਿੱਚ। 2019 ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਨਾਲ ਦੋਸਤੀ ਦੇ ਨਾਲ ਨਾਲ, ਮਤਲਬ ਨਾਲ ਫਰੈਂਡ ਸੀ, ਨਾਲ ਦੋਸਤ ਸੀ ਮੇਰੇ, ਪਾਕਿਸਤਾਨੀ ਮੁੰਡੇ ਸੀ ਨਾਲ, ਮਤਲਬ ਇੱਕ ਰੂਮ ਵਿੱਚ ਰਹਿੰਦੇ ਸੀ। ਤੇ ਇਹੋ ਜਿਹੀ ਘਟਨਾ ਵਾਪਰੀ, ਇੱਕ ਮਤਲਬ ਮਰਡਰ ਹੋ ਗਿਆ ਇੱਕ, ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ, ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ੍ਹ, ਤੇ ਕਤਲ ਹੋ ਗਿਆ। ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ। 2019 ਦੇ ਵਿੱਚ ਸਾਨੂੰ ਜੇਲ੍ਹ ਹੋ ਗਈ, ਅਸੀਂ ਜੇਲ੍ਹ 'ਚ ਫੜੇ ਗਏ। ਤੇ ਮਤਲਬ ਸਾਨੂੰ ਮਤਲਬ ਉਮੀਦ ਨਹੀਂ ਸੀ ਯਾਨੀ ਕਿ ਮਤਲਬ ਯਾਨੀ ਇੱਦਾਂ ਅਸੀਂ ਮਤਲਬ ਬਾਹਰ ਆਵਾਂਗੇ। ਉੱਥੋਂ ਦਾ ਕਾਨੂੰਨ ਇੱਦਾਂ ਦਾ, ਜੇਲ੍ਹ ਹੋਣ ਤੋਂ ਬਾਅਦ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਵੱਲੋਂ। ਤੇ ਮਤਲਬ ਯਾਨੀ ਫਿਰ ਪਿੱਛੇ ਅਸੀਂ ਘਰਦਿਆਂ ਨਾਲ ਕਨੈਕਟ ਕੀਤਾ, ਘਰਦਿਆਂ ਨੇ ਫਿਰ ਯਾਨੀ ਪਤਾ ਸੀ ਓਬਰਾਏ ਸਰ ਹੋਣਾਂ ਦਾ, ਓਬਰਾਏ ਸਰ ਹੋਣਾਂ ਦੇ ਨਾਲ ਗੱਲਬਾਤ ਕੀਤੀ। ਭਾਜੀ ਸੁਖਦੀਪ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਓਬਰਾਏ ਸਰ ਹੋਣਾਂ ਦੇ ਨਾਲ ਗੱਲਬਾਤ ਕੀਤੀ। ਮਤਲਬ ਗੱਲਬਾਤ ਕਰਦੇ ਆ ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਉਹਨਾਂ ਨੇ, ਮਤਲਬ ਭੱਜ ਨੱਠ ਕੇ, ਬਲੱਡ ਮਨੀ ਦੇ ਕੇ, ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ 5 ਸਾਲ ਬਾਅਦ ਮੈਨੂੰ ਯਾਨੀ ਰਿਹਾਈ ਮਿਲੀ ਹੈ।
ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ, ਨਵਾਂ ਜਨਮ ਹੋਇਆ ਹੈ।
ਬਿਲਕੁਲ, ਨਵਾਂ ਜਨਮ ਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਇਸ ਬਾਰੇ ਵੀ, ਔਰ ਪਰਿਵਾਰ ਵਿੱਚ ਵੀ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਮਤਲਬ ਮਦਰ ਹੈ, ਫਾਦਰ ਹੈ, ਵਾਈਫ ਨੇ ਮੇਰੇ। ਤੇ ਮੇਰੇ ਫਾਦਰ ਸਾਹਿਬ ਜੀਂਦੇ ਸੀ, ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿੱਛੋਂ। ਤੇ ਉਸ ਟਾਈਮ ਯਾਨੀ ਮੇਰੇ ਤੇ ਮਤਲਬ ਕੀ ਬੀਤੀ, ਉਹ ਮਤਲਬ ਮੈਂ ਮਹਿਸੂਸ ਕਰ ਸਕਦਾ, ਲੇਕਿਨ ਪਿੱਛੋਂ ਡੈਥ ਹੋ ਗਈ ਉਹਨਾਂ ਦੀ। ਸ਼ਾਇਦ ਅੱਜ ਮੈਂ ਬਾਹਰ ਨਿਕਲਿਆ, ਸ਼ਾਇਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ। ਤੇ ਬਾਕੀ ਚਲੋ ਗਲਤੀਆਂ ਸੀ, ਮੈਂ ਇਹੀ ਕਹਿਣਾ ਚਾਹਾਂਗਾ ਕੋਈ ਮਤਲਬ ਇਨਸਾਨ ਗਲਤੀ ਨਾ ਕਰੇ, ਆਪਣਾ ਕੰਮ ਕਰਨ ਲਈ ਜਾਂਦੇ ਨੇ ਸਾਰੇ ਉੱਥੇ, ਤੇ ਆਪਣਾ ਸਿੱਧਾ ਕੰਮ ਕਰਨ। ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਓਬਰਾਏ ਸਰ ਹੋਣਾਂ ਦਾ, ਜਿਨ੍ਹਾਂ ਨੇ ਸਾਡੀ ਮਤਲਬ ਬਹੁਤ ਹੈਲਪ ਕੀਤੀ ਸਾਡੀ ਬਹੁਤ ਜ਼ਿਆਦਾ।
ਜਦੋਂ ਤੁਸੀਂ ਆਏ ਸੀ ਜੀ। ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ, ਜਾਂ ਮੰਮੀ ਮਿਲੇ ਨੇ, ਭਰਾ ਮਿਲੇ ਨੇ, ਤੁਹਾਡੀ ਵਾਈਫ ਮਿਲੀ ਹੈ?
ਜਦੋਂ ਮਤਲਬ ਸਾਡਾ ਆਖਰ ਡੇਟ ਸੀ, ਜਦੋਂ ਮਤਲਬ ਐਸਪੀ ਸਿੰਘ ਹੋਣਾਂ ਨੇ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿਨ੍ਹਾਂ ਦਾ ਲੜਕਾ ਮਰਡਰ ਹੋਇਆ ਸੀ, ਜਦੋਂ ਮਤਲਬ ਸੁਲ੍ਹਾ ਹੋਈ ਸਾਡੀ, ਰਾਜੀਨਾਮਾ ਹੋਇਆ, ਤੇ ਉਸ ਦਿਨ ਤੋਂ ਹੀ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿ ਹੁਣ ਰਾਜੀਨਾਮਾ ਹੋ ਗਿਆ, ਮਤਲਬ ਸਾਨੂੰ ਅੱਜ ਨਹੀਂ, ਇੱਕ ਮਹੀਨੇ ਬਾਅਦ ਨਹੀਂ, 2 ਮਹੀਨੇ ਬਾਅਦ ਨਹੀਂ, ਸਾਨੂੰ ਮਤਲਬ ਯਾਨੀ ਇੱਥੋਂ ਯਾਨੀ ਆਜ਼ਾਦੀ ਮਿਲ ਜਾਣੀ ਯਾਨੀ। ਤੇ ਉਸ ਦਿਨ ਤੋਂ ਬਹੁਤ ਮਤਲਬ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ। ਤੇ ਮਤਲਬ ਹੁਣ ਬਾਹਰ ਨਿਕਲੇ ਆ, ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਅੱਜ।
ਜਦੋਂ ਇੱਥੋਂ ਬਾਹਰ ਆਏ ਸੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ, ਕਿਸ ਤਰ੍ਹਾਂ ਕਿ
ਜੀ, ਮਤਲਬ ਹੁਣ ਮੈਂ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂੰਹ 'ਚ, ਮਤਲਬ ਬਹੁਤ ਵਧੀਆ ਫੀਲਿੰਗ ਹੈ, ਮਤਲਬ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ, ਮਤਲਬ ਸਾਰਿਆਂ ਦੇ ਨਾਲ ਮਿਲ ਕੇ, ਓਬਰਾਏ ਸਾਹਿਬ ਦੀ ਟੀਮ ਇੱਥੇ ਆਈ ਹੈ, ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਸਰਬੱਤ ਦਾ ਭਲਾ ਨੇ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ, ਲੇਕਿਨ ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿਸ ਧੰਨਵਾਦ ਕਰਨਾ ਪੈਂਦਾ ਤੁਹਾਡਾ?
ਜੀ, ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਤੇ ਮਤਲਬ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਮੇਰੀ ਬਾਂਹ ਫੜੀ, ਇੱਥੋਂ ਤੱਕ ਲੈ ਕੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਤੇ ਖਾਸ ਮੀਡੀਆ ਦਾ ਮਤਲਬ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ। ਇਹ 2019 ਦੇ ਵਿੱਚ ਗਏ ਸੀ ਲਾਇਸੈਂਸ ਬਣਾਉਣ ਵਾਸਤੇ, ਉਹਨਾਂ ਨੇ ਬਣਾ ਕੇ ਨਹੀਂ ਦਿੱਤਾ। ਸਾਲ ਡੇਢ ਸਾਲ ਉਹਨਾਂ ਕੋਲ ਬੈਠੇ ਰਹੇ। ਫਿਰ ਇਹ ਭੁੱਖੇ ਤਿਹਾਏ, ਫਿਰ ਇਹ ਆਪਣਾ ਪਾਕਿਸਤਾਨੀ ਮੁੰਡੇ ਸੀ ਤੇ ਉਹਨਾਂ ਦੀ ਬਹਿਣੀ ਬਹਿ ਗਏ। ਉਹਨਾਂ ਨੇ ਕੋਈ ਗਲਤ ਕੰਮ ਕੀਤਾ ਤੇ ਨਾਲ ਇਹਦੀ ਗੱਡੀ ਸੀ, ਇਹ ਵੀ ਨਾਲ ਫਸ ਗਿਆ। ਫਿਰ ਸਾਨੂੰ ਪਤਾ ਲੱਗਾ ਵੀ ਇਹ ਇਹਨਾਂ ਕੋਲ ਪਾਕਿਸਤਾਨ ਵਾਲਿਆਂ ਕੋਲ ਗਲਤ ਕੰਮ ਹੋ ਗਿਆ ਤੇ ਨਾਲ ਸਾਡਾ ਗੁਰਪ੍ਰੀਤ ਵੀ ਫਸ ਗਿਆ। ਫਿਰ ਗੁਰਪ੍ਰੀਤ ਨੇ ਸਾਨੂੰ ਫੋਨ ਕੀਤਾ ਵੀ ਮੰਮੀ ਪਾਪਾ, ਮੈਂ ਇਸ ਤਰ੍ਹਾਂ ਉੱਥੇ ਵੀ ਜੇਲ੍ਹ 'ਚ ਮੈਂ ਫੜਿਆ ਗਿਆ ਵਾਂ। ਅਸੀਂ ਫਿਰ ਭਾਜੀ ਸੁਖਦੀਪ ਹੋਣੀ, ਭਾਜੀ ਹੇਰਾਂ ਵਾਲੇ, ਇਹਨਾਂ ਤੱਕ ਅਸੀਂ ਪਹੁੰਚ ਕੀਤੀ। ਇਹ ਸਾਡੇ ਰਿਸ਼ਤੇਦਾਰ ਨਿਕਲ ਆਏ ਤੇ ਇਹਨਾਂ ਨੇ ਫਿਰ ਓਬਰਾਏ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡਾ ਕੇਸ ਉਹਨਾਂ ਨੂੰ ਫੜਾਇਆ। ਉਹਨਾਂ ਨੇ ਸਾਡਾ ਫਿਰ ਕੇਸ ਜਿਹੜਾ ਇਹ ਸਾਡਾ ਬਹਾਲ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਬੇਟਾ ਅੱਜ ਬਾਹਰ ਲਿਆਂਦਾ ਵਾ। ਜੇ ਓਬਰਾਏ ਸਾਹਿਬ ਨਾ ਸਾਡਾ ਕੇਸ ਫੜਦੇ, ਉਹਨਾਂ ਦੀ ਬਦੌਲਤ ਦੇ ਨਾਲ ਅਸੀਂ ਸਾਰਾ ਕੁਝ ਸਾਡਾ ਹੋਇਆ, ਤੇ ਜੇ ਉਹ ਸਾਡਾ ਨਾ ਕੇਸ ਫੜਦੇ, ਅਸੀਂ ਤਾਂ ਰੁਲ ਗਏ ਹਾਂ ਇੱਥੇ। ਅਸੀਂ ਜਿਹੜੇ ਬੱਚੇ ਬਾਹਰ ਜਾਂਦੇ ਆ, ਮਾਂ ਪਿਓ ਭੇਜਦਾ ਵਾ, ਅਸੀਂ ਇਹੋ ਹੀ ਆਨੇ ਆ ਵੀ ਬੱਚਿਆਂ ਨੂੰ ਵੀ ਆਪਣਾ ਜਾ ਕੇ ਕੰਮ ਕਰੋ ਤੇ ਬਾਹਰਲੇ ਦੂਜੇ ਮੁਲਕ ਦੇ 'ਚ ਜਾ ਕੇ ਕੋਈ ਬਾਂਹ ਨਹੀਂ ਫੜਦਾ ਕਿਸੇ ਦੀ। ਜੇ ਓਬਰਾਏ ਸਾਹਿਬ ਨਾ ਹੋਵੇ ਤੇ ਫਿਰ ਸਾਰੀ ਜ਼ਿੰਦਗੀ ਉੱਥੇ ਰੁਲ ਜਾਂਦੀ ਹੈ। ਤੇ ਇਸ ਤਰ੍ਹਾਂ ਦਾ ਕੰਮ, ਅਸੀਂ ਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਓਬਰਾਏ ਸਾਹਿਬ ਦਾ, ਭਾਜੀ ਸੁਖਦੀਪ ਉਹਨਾਂ ਦਾ, ਕਿ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ।
ਜਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਕਰਕੇ ਬੇਟੇ ਦਾ ਇਹ ਚਾਂਸ ਹੋ ਗਿਆ, ਤਾਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ?
ਹਾਂਜੀ। ਹਾਂਜੀ,
ਕਿਉਂਕਿ ਇੱਕਦਮ ਬੱਚੇ ਦਾ ਪਤਾ ਲੱਗੇ ਤੇ।
ਹਾਂਜੀ। ਹਾਂਜੀ, ਇੱਕਦਮ ਬੱਚੇ ਦਾ ਪਤਾ ਲੱਗਾ। ਇੱਕ ਤੇ ਇਹਨਾਂ ਦਾ ਪਾਪਾ ਜਿਹੜਾ ਸੀ ਉਹ ਢਿੱਲੇ ਰਹਿੰਦੇ ਸੀ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਉਹਨਾਂ ਨੂੰ। ਜਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਫਿਰ ਨਾ ਅਸੀਂ ਰੋਟੀਆਂ ਪਕਾਈਆਂ ਤੇ ਨਾ ਅਸੀਂ ਖਾਧੀਆਂ, ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ। ਤੇ ਅਸੀਂ ਤੇ ਫਿਰ ਬਹੁਤ ਭੱਜ ਨੱਠ, ਫਿਰ ਅਸੀਂ ਆਖਿਆ ਵੀ ਹੁਣ ਸਾਨੂੰ ਰਾਹ ਲੱਭੇ ਵੀ ਕਿੱਧਰ ਨੂੰ ਜਾਈਏ। ਫਿਰ ਅਸੀਂ ਇਹਨਾਂ ਦਾ ਭਾਜੀ ਹੋਣਾ ਦਾ, ਇਹ ਸਾਡੇ ਮਾਸਟਰ ਹੋਣੀ, ਇਹਨਾਂ ਦੇ ਨਾਲ ਪਾਪਾ ਨਾਲ ਪੜ੍ਹਦੇ ਰਹੇ, ਕਲਾਸ ਫੈਲੋ ਸੀ।
ਤੇ ਫਿਰ ਅਸੀਂ ਇਹਨਾਂ ਦਾ, ਸੁਖਦੀਪ ਹੁਣਾਂ ਦਾ ਨੰਬਰ ਲੱਭਿਆ ਨੈੱਟ ਤੋਂ, ਲੱਭ ਕੇ ਫਿਰ ਅਸੀਂ ਇਹਨਾਂ ਤੱਕ ਪਹੁੰਚ ਕੀਤੀ। ਇਹਨਾਂ ਨੇ ਫਿਰ ਓਬਰਾਏ ਤੱਕ ਕੀਤੀ ਤੇ ਓਬਰਾਏ ਨੇ ਫਿਰ ਇਹਨਾਂ ਦਾ ਕਰਕੇ ਸਾਡੇ ਬਹੁਤ ਸਾਥ ਦਿੱਤਾ। ਉਹਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ, ਟਾਈਮ ਜ਼ਰੂਰ ਲੱਗੂਗਾ ਤੇ ਪਰ ਮੈਂ ਬੇਟਾ ਤੁਹਾਡਾ ਬਾਹਰ ਕੱਢ ਕੇ ਛੱਡੂੰਗਾ।
ਅੱਜ ਜਦੋਂ ਬੇਟਾ ਆਇਆ ਸੀ ਅੰਦਰੋਂ ਬਾਹਰ, ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੁਹਾਡੇ ਮਿਲਣ ਦਾ ਵੀ?
ਹਾਂਜੀ, ਬਹੁਤ ਜ਼ਿਆਦਾ ਕਿ ਸਾਡਾ ਧਰਤੀ ਪੈਰ ਨਹੀਂ ਲੱਗਦਾ ਕਿ ਸਾਡੇ ਬੇਟੇ ਨੇ ਅੱਜ ਬਾਹਰ ਆਉਣਾ। ਹਾਂਜੀ, ਬਹੁਤ ਖੁਸ਼ੀ ਹੋਈ ਮਨ ਦੇ ਉੱਤੇ ਤੇ ਓਬਰਾਏ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਕਿ ਓਬਰਾਏ ਸਾਹਿਬ ਨੇ ਵੀ ਬੱਚੇ ਬਹੁਤ ਬਾਹਰ ਕੱਢਦਾ ਸੀ। ਇੱਕ ਸਾਡਾ ਵੀ ਕੱਢਿਆ ਵਾ, ਤਿੰਨ ਪਾਕਿਸਤਾਨੀ ਵੀ ਕੱਢੇ ਆ। ਹਾਂਜੀ, ਚਾਰ ਬੱਚੇ ਇਹਦੇ ਨਾਲ ਨਿਕਲ ਗਏ ਆ ਬਾਹਰ। ਤੇ ਪਹਿਲੋਂ ਵੀ ਚਲੋ ਕਰਦੇ ਆ, ਜੇ ਓਬਰਾਏ ਸਾਹਿਬ ਇਹ ਦੁਨੀਆ ਤੇ ਨਾ ਹੋਣ ਤੇ ਉੱਥੇ ਤੇ ਸਾਰੀ ਜ਼ਿੰਦਗੀ ਰੁਲ ਜਾਂਦੀ ਆ ਬਾਹਰ ਦੂਸਰੇ ਮੁਲਕ ਦੇ ਵਿੱਚ, ਕੋਈ ਬਾਂਹ ਨਹੀਂ ਫੜਦਾ। ਹਾਂਜੀ।
ਹੁਣ ਖੁਸ਼ੀ ਦਾ ਮਾਹੌਲ ਹੈ, ਘਰ ਜਾ ਕੇ ਫਿਰ ਕਿਸ ਤਰ੍ਹਾਂ?
ਹਾਂਜੀ, ਇਹ ਫਿਰ ਸਾਰੀ ਫਿਰ ਓਬਰਾਏ ਸਾਹਿਬ ਦੀ ਟੀਮ ਜਿਹੜੀ ਆ ਸਾਡੇ ਨਾਲ ਜਾਣਗੇ ਘਰ, ਉੱਥੇ ਸਾਰਾ ਚਾਹ ਪਾਣੀ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ ਵਾ, ਖੁਸ਼ੀ ਮਨਾਵਾਂਗੇ। ਤੇ ਚਲੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ।
ਠੀਕ ਹੈ।
ਹਾਂਜੀ, ਓਕੇ।
ਹਾਂ, ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ। ਮੈਂ ਡਾਕਟਰ SP Singh Oberoi ਹੋਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ।
ਸਰ, ਸਭ ਤੋਂ ਪਹਿਲੇ ਦੱਸੋ ਕਿ ਕਿਹੜੀ ਜਗ੍ਹਾ ਤੇ ਲੜਕਾ ਹੈਗਾ ਸੀ, ਕਿਸ ਕੇਸ ਵਿੱਚ ਗਿਆ ਹੈ?
ਇਹ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਪਿੰਡ ਇਹਨਾਂ ਦਾ ਸ਼ੇਖੂਪੁਰ ਆ, ਜੈਂਤੀਪੁਰ ਦੇ ਨੇੜੇ, ਗੁਰਦਾਸਪੁਰ ਜ਼ਿਲ੍ਹੇ 'ਚ ਪੈ ਜਾਂਦਾ, amritsar ਦੇ ਬਿਲਕੁਲ, amritsar ਗੁਰਦਾਸਪੁਰ ਜਿੱਥੇ ਸਰਹੱਦ ਆ ਉਹਦੇ ਲਾਗੇ ਪਿੰਡ ਆ। ਇਹ 2019 ਦੇ ਵਿੱਚ ਦੁਬਈ ਸੀ, ਸ਼ਾਰਜਾ ਦੇ ਵਿੱਚ ਉੱਥੇ ਜੌਬ ਕਰਦਾ ਸੀਗਾ। ਉੱਥੇ ਕੋਈ ਘਟਨਾ ਵਾਪਰੀ, ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ, ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੌਰ ਦਾ ਸੀ, ਪੰਜਾਬ ਦੇ ਬਲਾਚੌਰ ਦੇ ਲਾਗੇ ਪਿੰਡ ਕੌਲਗੜ੍ਹ ਦਾ, ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ। ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ, ਗੱਡੀ ਦੇ ਵਿੱਚ ਸੀਗਾ। ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ, ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ। 2019 ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾ ਕੋਰਟ ਦੇ ਵਿੱਚ ਤੇ ਇਹਨਾਂ ਨੂੰ ਚਾਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀਗੀ। ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ SP Singh Oberoi ਹੋਰਾਂ ਬਾਰੇ, ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ, ਹੋਰ ਵੀ ਬਹੁਤ ਸਾਰੇ ਉਹ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ SP Singh Oberoi, ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ। ਇਹਨਾਂ ਦੇ ਫਿਰ ਜਿਹੜੇ ਇੱਥੇ ਪਰਿਵਾਰ ਸੀ ਪਿੱਛੇ, ਮਦਰ ਸੀ, ਫਾਦਰ ਸੀ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਇਹ ਮੇਰੇ ਪਿੰਡ ਦੇ ਨੇੜੇ ਆ, ਉਹਨਾਂ ਨੇ ਪਹੁੰਚ ਕੀਤੀ। ਸਾਡੀ ਫਿਰ ਸਮੁੱਚੀ ਟੀਮ ਜਿਹੜੀ ਆ ਇੱਥੋਂ ਮਾਝਾ ਜ਼ੋਨ ਦੀ, ਸਰਬੱਤ ਦਾ ਭਲਾ ਟਰਸਟ ਦੀ, ਸਾਰਿਆਂ ਨੇ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ। ਓਬਰਾਏ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ। ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ। ਤੇ ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ, ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਫਿਰ ਛੇਤੀ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ। ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝਾਇਆ, ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ। ਫਿਰ ਉਹ ਬਲੱਡ ਮਨੀ ਦਾ ਕਰਕੇ, ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੁਜ਼ਗਾਰ ਵਾਸਤੇ ਮੁੰਡੇ ਗਏ ਸੀਗੇ, ਕੁਛ ਇਹਨਾਂ ਨੇ ਕੀਤਾ, ਪਾਕਿਸਤਾਨੀਆਂ ਨੇ ਕੀਤਾ, ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ 2 ਲੱਖ ਉਧਰ ਦਾ ਦਰਾਮ ਬਣਦਾ, ਜਿਹੜਾ ਆਪਣਾ 46 ਲੱਖ ਰੁਪਈਆ ਬਣਦਾ ਸੀ। ਉਹਦੇ 'ਚੋਂ ਵੱਡਾ ਹਿੱਸਾ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ। ਜਨਵਰੀ ਮਹੀਨੇ ਦੇ ਵਿੱਚ ਸ਼ਾਰਜਾ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ।
ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਜਿਹੜਾ ਵਾ ਉਹ ਅੱਜ ਦੇ ਦਿਨ ਇਹ ਵਾਪਸ ਆ ਗਿਆ ਇੱਥੇ ਬਚ ਕੇ। ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ, ਉਹ ਵੀ ਜਲਦੀ ਆਪਣੇ ਘਰਾਂ 'ਚ ਪਹੁੰਚ ਜਾਣਗੇ।
ਕਿੰਨੀ ਦੇਰ ਉੱਥੇ ਜਿਹੜੇ ਹੈਗੇ ਨੇ ਰਹੇ ਨੇ ਔਰ ਜਿਹੜੀ ਸਜ਼ਾ ਹੋਈ ਸੀ, ਉਸ ਤੋਂ ਬਾਅਦ ਜਦੋਂ ਵੀ ਸਰਬੱਤ ਦਾ ਭਲਾ ਟਰਸਟ ਨੇ ਕਿੰਨਾ ਕੁ ਇਹ 'ਚ ਯੋਗਦਾਨ ਦਿੱਤਾ?
ਇਹ 2019 ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ, ਫੜੇ ਜਾਂਦੇ ਜਦੋਂ ਇਹ, ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ। ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ, ਜਿਹੜੇ ਰਸਤੇ ਨੇ, ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ, ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ, ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ। ਤੇ ਉਸ ਤੋਂ ਬਾਅਦ ਓਬਰਾਏ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਅਟਾਰਨੀ ਲੈ ਕੇ, ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਅਟਾਰਨੀ ਸਾਰਾ, ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ। ਇਹ ਲਗਭਗ 5 ਸਾਲ ਤੋਂ ਬਾਅਦ, 5 ਸਾਲ ਲੰਬਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ। ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ। ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦੁਬਈ ਕੋਰਟ ਦੇ ਵਿੱਚ। ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ ਹੌਲੀ ਸਾਰਾ। ਫਿਰ ਆਊਟ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਅੱਜ ਇਹ amritsar ਏਅਰਪੋਰਟ ਤੇ ਆ ਗਿਆ।
ਕਿੰਨੇ ਕੁ ਸਰਬੱਤ ਦਾ ਭਲਾ ਵੱਲੋਂ ਜਿਹੜੇ ਹੈਗੇ ਆ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਇਸ ਦੀਆਂ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ?
ਹਾਂਜੀ, ਇਹ ਲਗਭਗ 138 ਦੇ ਕਰੀਬ ਇਹੋ ਜਿਹੇ ਨੌਜਵਾਨਾਂ ਦੇ ਹੁਣ ਤੱਕ Dr.SP Singh Oberoi ਹੋਰੀਂ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ ਕਿ 45-45 ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ। 138 ਤੇ ਫਾਂਸੀ ਵਾਲੇ ਸੀਗੇ ਜਿਹੜੇ ਬਚਾ ਕੇ ਇੱਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ। ਕਈਆਂ ਕੋਈ ਛੋਟੀ ਮੋਟੀ ਗਲਤੀ ਹੋਈ ਸੀ, ਕਈਆਂ ਦਾ ਕਸੂਰ ਵੀ ਸੀਗਾ, ਕਈਆਂ ਦਾ ਨਹੀਂ ਸੀ। ਇੱਕ ਉਹਨਾਂ ਦਾ ਓਬਰਾਏ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ, ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ। ਜਿਹੜਾ ਬੱਚਿਆਂ ਆਪਣੇ ਕੋਲੋਂ, ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ, ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ 'ਚ ਆ ਜਾਂਦੇ ਨੇ, ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ। ਸੋ 150 ਦੇ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਹਾਂ ਕਿ ਉਹ ਜਿਹੜੇ ਮੁਕੰਮਲ ਹੋਏ ਨੇ।
Thank you.